ਠੀਕ ਹੈ। ਲੈ ਜਾਓ ਬਾਹਰ।
ਜੀ ਸਰ।
ਹਾਂਜੀ ਸਰ।
ਇਹ ਕੱਲ੍ਹ ਨਾ ਇੱਕ GRA gas agency ਦਾ ਹੈਗਾ ਸੀ ਵਰਿੰਦਰ ਸਿੰਘ ਸਨੀ, ਉਹਨੇ ਸਾਡੇ ਕੋਲ ਆ ਕੇ ਕੰਪਲੇਂਟ ਕੀਤੀ ਕਿ ਮੇਰੇ ਗੱਡੀ ਰੋਕ ਕੇ ਮੇਰੇ ਤੋਂ ਕੁਝ ਪ੍ਰੈਸ ਰਿਪੋਰਟਰ ਬਣ ਕੇ ਜਿਹੜੇ ਉਹ ਪੈਸੇ ਵਸੂਲਦੇ ਆ, ਜਿਹਦੇ ਸੰਬੰਧੀ ਅਸੀਂ ਫੌਰੀ ਕਾਰਵਾਈ ਕਰਦੇ ਹੋਏ FIR lodge ਕਰਕੇ ਦੋ ਜਿਹੜੇ ਆ ਜਾਅਲੀ ਪ੍ਰੈਸ ਰਿਪੋਰਟਰ ਡੇਵਿਡ ਤੇ ਅਮਨ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਤੇ ਇੱਕ ਜਿਹੜਾ ਇਹਨਾਂ ਦੀ ਪੁੱਛਗਿੱਛ 'ਚ ਆਇਆ ਕਿ ਜਿਹੜਾ ਤੀਸਰਾ ਬੰਦਾ ਇਹਨਾਂ ਦਾ ਜਿਹੜਾ ਹੈਗਾ ਕਿੰਗ ਪਿੰਨ, ਜਿਹਦਾ ਮੋਬਾਈਲ ਨੰਬਰ 98036 63344, ਉਹਦੇ ਤੇ ਕੁਝ ਪੈਸੇ 5000 4/4 ਤਰੀਕ ਨੂੰ ਤੇ 10,000 13/4 ਤਰੀਕ ਨੂੰ ਜਿਹੜੇ UPI ਹੋਏ ਆ। ਉਸ ਮੋਬਾਈਲ ਨੂੰ ਅਸੀਂ ਉਹਦਾ ਕੈਫ ਕਾਗਜ਼ ਲੈ ਕੇ ਤੇ ਜਿਹੜੇ ਅਕਾਊਂਟ 'ਚ ਪੈਸੇ ਟ੍ਰਾਂਸਫਰ ਹੋਏ ਆ, ਉਹਦੀ ਡਿਟੇਲ ਲੈ ਕੇ ਬੈਂਕ ਤੋਂ ਵੈਰੀਫਾਈ ਕਰਕੇ ਉਹ ਤੀਸਰਾ ਬੰਦਾ ਵੀ ਅਸੀਂ ਜਿਹੜਾ ਇਹਨੂੰ ਨਾਮਜ਼ਦ ਕਰਾਂਗੇ, ਨਾਮਜ਼ਦ ਕਰਕੇ ਉਹਨੂੰ ਵੀ ਗ੍ਰਿਫਤਾਰ ਕਰਾਂਗੇ।
ਸਰ, ਜਿਹੜਾ ਤੁਸੀਂ ਕੰਪਲੇਂਟ ਜਿਹੜੀ ਦਰਜ ਹੋਈ ਹੈ, FIR ਦਰਜ ਹੋਈ ਆ, ਸੋ ਜਿਹੜਾ ਕੋਈ ਇਹਦਾ ਵੈਰੀਫਾਈ ਕੀਤਾ ਕੋਈ ਜਿਹੜਾ ਮੋਬਾਈਲ ਨੰਬਰ ਜਿਹੜਾ ਤੁਸੀਂ ਦੱਸ ਰਹੇ ਹੋ ਵਿੱਚ ਜਿਹੜਾ ਮੈਂਸ਼ਨ ਕੀਤਾ ਹੈ?
ਉਹੀ ਮੈਂ ਦੱਸ ਰਿਹਾ ਨਾ।
ਕਿਸ ਬੰਦੇ ਦਾ ਹੈਗਾ ਜਾਂ ਕੋਈ ਉਹਦਾ ਵੈਰੀਫਾਈ ਹੋਇਆ ਕੋਈ?
ਨਹੀਂ, ਅਜੇ ਉਹ ਅਸੀਂ ਪ੍ਰੋਸੈਸ ਚੱਲ ਰਿਹਾ ਸਾਡਾ, ਕੈਫ ਕਾਗਜ਼ ਮੰਗਾਵਾਂਗੇ, ਉਹਦੇ 'ਚ ਡਿਟੇਲ ਆ ਜਾਏਗੀ ਕਿਹਦਾ ਉਹ ਕਿਹਦਾ ਡਾਕੂਮੈਂਟ ਤੇ ਕਿਹਦੇ ਨਾਮ ਤੇ ਚੱਲ ਰਿਹਾ ਫੋਨ। ਦੂਸਰਾ, ਅਸੀਂ ਜਿਹੜੇ ਪੈਸੇ ਟ੍ਰਾਂਸਫਰ ਹੋਏ ਆ UPI, ਉਹ ਅਕਾਊਂਟ ਤੋਂ ਬੈਂਕ ਤੋਂ ਅਕਾਊਂਟ ਨੰਬਰ ਲੈ ਕੇ ਬੈਂਕ ਤੋਂ ਵੈਰੀਫਾਈ ਕਰਾਂਗੇ। ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਵੀ ਹੋਇਆ ਬੰਦਾ ਦੋਸ਼ੀ, ਉਹਨੂੰ ਨਾਮਜ਼ਦ ਕਰਕੇ ਤੇ ਗ੍ਰਿਫਤਾਰ ਕਰਾਂਗੇ।
ਸਰ, ਕਿੰਨੇ ਕੁ ਪੈਸੇ ਲੈ ਲਏ ਆ ਜੀ?
ਇਹ ਟੋਟਲ 45,000 ਦੀ ਠੱਗੀ ਹੈ ਜੋ ਸਾਹਮਣੇ ਆਈ ਹੈ।
ਮਤਲਬ 45,000 ਇਹਨਾਂ ਨੇ ਇੱਕੋ ਹੀ ਵਾਰੀ ਲਿਆ ਜਾਂ ਕਿ ਕੁਛ ਜਿੱਦਾਂ ਥੋੜਾ ਰੁਕ ਕੇ ਜਾਂ ਕਿੰਨੀ ਕਿੰਨੀ ਪੇਮੈਂਟ ਲਈ ਇਹਨਾਂ ਨੇ?
25,000 ਇੱਕ ਵਾਰੀ ਲਿਆ, 20,000 ਇੱਕ ਵਾਰੀ ਲਿਆ।
ਅੱਛਾ ਜੀ, ਮਤਲਬ ਟੋਟਲ 45,000 ਲਿਆ ਗਿਆ
45,000 ਜੋ ਕੰਪਲੇਂਟਰ ਦੇ ਦੱਸਣ ਮੁਤਾਬਕ, ਹੋ ਸਕਦਾ ਵੱਧ ਵੀ ਲਏ ਹੋਣ।
ਜੋ ਕੰਪਲੇਂਟ ਸ਼ਿਕਾਇਤ ਕਰਦੇ ਨੇ, ਜੋ ਸ਼ਿਕਾਇਤ ਦਰਜ ਕਰਵਾਈ ਹੈ।
ਸ਼ਿਕਾਇਤ ਕਰਤਾ ਨੇ। ਹਾਂ,
ਸੋ ਇੱਕ ਸਰ ਹੋਰ, ਜਿਹੜੇ ਤੁਸੀਂ ਪੱਤਰਕਾਰੀ ਦੀ ਗੱਲ ਕਰਦੇ ਹੋ, ਇਹ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਜਿਹੜਾ ਪੱਤਰਕਾਰ ਦੇ ਨਾਂ ਤੇ ਤੁਸੀਂ ਦੱਸਿਆ ਕਿ ਜਿਹੜਾ ਬਲੈਕਮੇਲ ਕੀਤਾ ਗਿਆ ਜਾਂ ਕਿਸੇ ਨੂੰ ਮਤਲਬ ਉਹਨਾਂ ਤੋਂ ਪੈਸੇ ਲਏ ਗਏ ਜਾਂ ਡਰਾ ਕੇ ਧਮਕਾ ਕੇ, ਕੀ ਲੱਗਦਾ ਕਿ ਉਹ ਤੁਹਾਨੂੰ ਕੋਈ ਪੱਤਰਕਾਰੀ ਦੀ ਕੋਈ ਹੈ, ਉਹਨਾਂ ਕੋਲ ਪ੍ਰੂਫ ਵੀ ਕੋਈ ਹੈਗਾ? ਤੁਸੀਂ ਦੇਖਿਆ ਕੋਈ ਪੱਤਰਕਾਰ ਹੈ ਜਾਂ ਕੋਈ ਜਾਅਲੀ ਪੱਤਰਕਾਰ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ?
ਨਹੀਂ ਨਹੀਂ, ਉਹ ਕੰਪਲੇਂਟੈਂਟ ਦੇ ਦੱਸਣ ਮੁਤਾਬਕ ਉਹਨਾਂ ਨੂੰ ਕਿਹਾ ਕਿ ਅਸੀਂ ਪੱਤਰਕਾਰ ਆ, ਪਰ ਉਹਨਾਂ ਕੋਲ ਕੋਈ ਐਸਾ ਜਿਹੜਾ ਪੱਤਰਕਾਰ ਦਾ ਕੋਈ ਵੀ ਪ੍ਰੂਫ ਹੈ ਨਹੀਂ ਜੋ ਉਹਨਾਂ ਨੂੰ ਪੱਤਰਕਾਰ ਸਾਬਤ ਕਰਦੀ ਹੋਵੇ।
ਜੀ। ਜੀ।
ਉਹਨਾਂ ਦੱਸ ਕੇ, ਆਪਣੇ ਆਪ ਨੂੰ ਪੱਤਰਕਾਰ ਦੱਸ ਕੇ ਹੀ ਠੱਗੀ ਮਾਰੀ।
ਮਤਲਬ ਤੁਹਾਡਾ ਕਹਿਣਾ ਵੀ ਜਿਹੜਾ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਜਾਂ ਪੈਸਿਆਂ ਦੀ ਉਹਨਾਂ ਨੇ ਮੰਗ ਕੀਤੀ ਹੈ, ਉਹ ਜ਼ਰਾ ਪੱਤਰਕਾਰ ਦੱਸ ਕੇ ਹੀ ਉਹਨਾਂ ਤੋਂ ਮੰਗ ਕੀਤੀ ਗਈ ਹੈ?
ਬਿਲਕੁਲ ਬਿਲਕੁਲ ਜੀ, ਪੱਤਰਕਾਰ ਦੱਸ ਕੇ, ਆਪਣੇ ਆਪ ਨੂੰ ਪੱਤਰਕਾਰ ਦੱਸ ਕੇ ਤੇ ਡਰਾ ਧਮਕਾ ਕੇ ਕਿ ਅਸੀਂ ਪੁਲਿਸ ਨੂੰ ਕਾਰਵਾਈ ਕਰ ਕੰਪਲੇਂਟ ਦੇ ਦਾਂਗੇ, ਨਹੀਂ ਤੁਹਾਡੇ 'ਤੇ ਪਰਚਾ ਦਰਜ ਕਰਾ ਦਾਂਗੇ, ਤਾਂ ਪੈਸੇ ਲਏ ਉਹਨਾਂ ਨੇ।
ਜੀ। ਸੋ ਹੁਣ ਇਹਨਾਂ ਦਾ ਜਿਹੜੇ ਦੋ ਜਿਹੜੇ ਮੁਲਜ਼ਮ ਤੁਹਾਡੇ ਕੋਲ ਫੜੇ ਆ, ਇਹਨਾਂ ਦਾ ਕੋਈ ਰਿਮਾਂਡ ਵੀ ਕੋਈ ਲਿਆ ਗਿਆ ਜਾਂ ਕਿੱਦਾਂ ਕੋਈ ਕਿਹੜੀ ਹੋਰ ਗੱਲਬਾਤ, ਕੋਈ ਤਫਤੀਸ਼ ਇਹਨਾਂ ਦੀ?
ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਲਿਆ।
ਅੱਛਾ ਜੀ।
ਇਹਨਾਂ ਕੋਲ ਪੁੱਛਗਿੱਛ ਜਿਹੜੀ ਉਹ ਜਾਰੀ ਆ, ਪੁੱਛਗਿੱਛ ਕਰਾਂਗੇ। ਜਿਹੜਾ ਇਹਦਾ ਤੀਜਾ ਬੰਦਾ ਉਹ ਕੌਣ ਆ, ਉਹ ਸਾਰੀ ਪੁੱਛਗਿੱਛ ਹੋਏਗੀ।
ਜੀ।
ਤੇ ਸਰ ਕਿੱਥੇ ਦੇ ਰਹਿਣ ਵਾਲੇ ਆ ਜੀ?
ਇਹ ਜਲੰਧਰ ਦੇ, ਇੱਕ ਬੂਟਾ ਮੰਡੀ ਦਾ, ਇੱਕ ਦੀਪਨਗਰ ਦਾ ਰਹਿਣ ਵਾਲਾ, ਦੋਵੇਂ ਜਲੰਧਰ ਦੇ ਰਹਿਣ ਵਾਲੇ ਆ।
ਜੀ।
ਤੇ
ਜੀ ਜੀ।
ਬਾਕੀ ਜਿਹੜੀ ਆ ਸਾਰੀ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਜੋ ਵੀ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਜੀ। ਸੋ ਧੰਨਵਾਦ ਜੀ, thank you ਜੀ ਜਾਣਕਾਰੀ ਦੇਣ ਲਈ।